ਤੇ ਜਦੋਂ ਅਸੀਂ ਸਟੈਂਡ ਲੈ ਲਿਆ ਉਹ ਜਿਹੜੀ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਈਆਂ ਵਾਲਾ ਤਿੰਨ ਪਿੱਲਰਾਂ ਵਾਲਾ ਤੇ ਜਿੱਦਿਆਂ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ ਹੈ ਬिखर ਜਾਣਾ ਇਹਨਾਂ ਦੇ ਚੁੱਲ੍ਹੇ ਨੇ ਕਿਹੜਾ ਸਟੈਂਡ ਕਿਹੜੇ ਤਿੰਨ ਉਹ ਪਈਆਂ ਵਾਲਾ ਜਿਹੜਾ ਸਟੈਂਡ ਹੈ ਪਤਾ ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ ਅਸੀਂ ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ ਮੈਂ ਕੱਲ ਦਾ ਵੇਖ ਰਿਹਾ ਕਈ মিডিਆ ਚੈਨਲਾਂ ਨਾਲ ਨੂੰ ਮੈਨੇਜ ਕਰਕੇ ਤੇ ਖਬਰ ਚਲਾਈ ਜਾ ਰਹੀ ਕਿ ਦੇਖੋ ਜੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਸੀ ਚੁੱਲ੍ਹੇ ਇੱਕ ਕਰੋ ਤੇ ਇਹ ਵੱਖਰਾ ਚੁੱਲਾ ਬਾਲਣ ਡਏ ਨੇ ਵੱਖਰਾ ਚੁੱਲਾ ਬਾਲਣ ਜਾ ਰਹੇ ਨੇ ਮੈਂ ਅੱਜ ਤੜਕੇ ਉਹ ਹੁਕਮਨਾਮੇ ਦੀ ਕਾਪੀ ਜਿਹੜੀ ਹੈ ਨਾ ਫਿਰ ਪ੍ਰਿੰਟ ਕੀਤੀ ਆਪਣੇ ਹੱਥੀ ਲਿਖੇ ਹੁਕਮਨਾਮੇ ਦੀ ਮੈਂ ਕਾਪੀ ਫਿਰ ਪ੍ਰਿੰਟ ਕੀਤੀ ਤੇ ਉਹਦੇ ਵਿੱਚ ਮੈਂ ਮੱਤ ਪੜੀ ਲਿਖਿਆ ਸੀ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ ਇਹ ਦੇਸੀ ਨਾ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ ਇਹ ਵੱਖ ਹੋਇਆ ਕਿਹੜਾ ਧੜਾ ਸੀ ਸੁਧਾਰ ਲਹਿਰ ਤੇ 2 ਦਸੰਬਰ ਸ਼ਾਮ ਨੂੰ ਸੁਧਾਰ ਲਹਿਰ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ ਆ ਬਡਾਲਾ ਸਾਹਿਬ ਬੈਠੇ ਨੇ ਉਹਦੇ ਕਨਵੀਨਰ ਇਹ ਮੱਧ ਇਹ ਲਾਇਨ 2 ਦਸੰਬਰ ਸ਼ਾਮ ਨੂੰ 5 ਵਜੇ ਦੇ ਕਰੀਬ 5 ਤੋਂ 6 ਵਜੇ ਦੇ ਕਰੀਬ ਮੰਨ ਲਈ ਗਈ ਸੀ ਜਿਹੜਾ ਵੱਖ ਹੋਇਆ ਤੜਾ ਸੀ ਜਿਹਨੂੰ ਵੱਖ ਹੋਇਆ ਤੜਾ ਲਿਖਿਆ ਉਹਨੇ ਮੰਨ ਲਿਆ ਸੀ ਵੀ ਠੀਕ ਹੈ ਜੀ ਤੁਸੀਂ ਕਿਹਾ ਕਿ ਆਪਣਾ ਚੁੱਲਾ ਸਮੇਟੋ ਅੱਜ ਅਸੀਂ ਆਪਣਾ ਚੁੱਲਾ ਜਿਹੜਾ ਹੈ ਉਹ ਸਮੇਟ ਰਹੇ ਆਂ ਤੇ ਬਡਾਲਾ ਸਾਹਿਬ ਵੀ ਸ਼ਾਇਦ ਜਿਹੜਾ ਹੈ ਉਹ ਅਸਤੀਫਾ ਜਿਹੜਾ ਹੈ ਉਹ ਲੈ ਕੇ ਆਏ ਸੀ ਸਾਰੇ ਸੁਧਾਰ ਲੈਰ ਆਗੂਆਂ ਦਾ ਤੇ ਜਦੋਂ ਪਤਾ ਲੱਗਿਆ ਵਿਵਾਖ ਹੋਏ ਤਾਂ ਇਹਨੇ ਚੁੱਲਾ ਸਮੇਟ ਲਿਆ ਤੇ ਭਗੌੜੇ ਕੜੇ ਨੇ ਉਸੇ ਦਿਨ ਸ਼ਾਮ ਨੂੰ ਵਿਚਾਰ ਕੀਤੀ ਹੁਣ ਆਪਾਂ ਕੀ ਕਰੀਏ ਉਹਨਾਂ ਨੇ ਤਾਂ ਆਪਣਾ ਚੁੱਲਾ ਸਮੇਟ ਲਿਆ ਉਹਨਾਂ ਨੇ ਤਾਂ ਕਹਿ ਦਿੱਤਾ ਇਕੱਠੇ ਹੋਵੋ ਕਿਉਂਕਿ ਹੁਕਮਨਾਮੇ ਦੇ ਅਗਲੀ ਇਸ ਮਦ ਦੇ ਵਿੱਚ ਇਹ ਵੀ ਲਾਈਨ ਸੀ ਕਿ ਇਹਨਾਂ ਦਾ ਵੱਖਰਾ ਸੋਰ ਰਾਗ ਮੀਡੀਆ 'ਚ ਨਹੀਂ ਦਿਖਣਾ ਚਾਹੀਦਾ ਦੋਵੇਂ ਤਰ੍ਹਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਚੱਲਣ ਇਹੀ ਲਿਖਿਆ ਸੀ ਨਾ ਹੁਕਮਨਾਮੇ 'ਚ ਇਕੱਠੇ ਚੱਲਣ ਇਓ ਉਸ ਭਗੋੜੇ ਦਲ ਨੇ ਸ਼ਾਮ ਨੂੰ ਮੀਟਿੰਗ ਕੀਤੀ ਕਿ ਇਕੱਠੇ ਚੱਲਣ ਦਾ ਆਦੇਸ਼ ਹੋ ਗਿਆ ਤੇ ਉਹਨਾਂ ਨੇ ਇਸਤੀਫੇ ਵੀ ਦੇ ਦਿੱਤੇ ਨੇ ਹੁਣ ਆਪਾਂ ਕੀ ਕਰੀਏ ਕਹਿੰਦੇ ਕਰਨਾ ਕੀ ਹੈ ਚੁੱਲਾ ਚੱਕ ਕੇ ਭੱਜ ਚੱਲੋ ਚੁੱਲਾ ਚੱਕ ਕੇ ਭੱਜ ਚੱਲੋ ਕਿਤੇ ਸਾਡੇ ਕੋਲ ਨਾ ਆ ਜਾਣਾ ਤੇ ਸਿਰ ਤੇ ਰੱਖਿਆ ਉਸ ਭਗੋੜੇ ਪ੍ਰਧਾਨ ਦੇ ਚੁੱਲਾ ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ ਤੇ ਚੁੱਲਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ ਇਹ ਕਿਤੇ ਇਕੱਠੇ ਨਾ ਹੋ ਜਾਣ ਸਾਡੇ ਕੋਲੇ ਨਾ ਆ ਜਾਣੇ ਬਡਾਲਾ ਸਾਹਿਬ ਹੋਣੀ ਕਿਤੇ ਆ ਕੇ ਕਹਿ ਨਾ ਦੇਣ ਜੀ ਅਕਾਲ ਤਖਸਬ ਦਾ ਆਦੇਸ਼ ਹੈ ਅਸੀਂ ਤੁਹਾਡੇ ਚੁੱਲੇ ਤੇ ਆਉਣੇ ਵੈਸੇ ਵੀ ਉਹਨਾਂ ਦਾ ਚੁੱਲਾ ਜਿਹੜਾ ਉੱਤੜ ਗਿਆ ਹੋਇਆ ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ ਉਸ ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ ਜਿਹਦੇ ਆਸਰੇ ਉਹ ਖੜੋਤਾ ਹੋਇਆ ਨਾ ਉਹ ਸਟੈਂਡ ਅਸੀਂ ਲੈ ਲੈਣਾ ਫੇਰ ਨਾ ਕਰਿਓ ਤੇ ਜਦੋਂ ਅਸੀਂ ਸਟੈਂਡ ਲੈ ਲਿਆ ਉਹ ਜਿਹਦੀ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ ਤਿੰਨ ਪਿੱਲਰਾਂ ਵਾਲਾ ਤੇ ਜਿੱਦਿਆਂ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ ਹੈ ਬिखर ਜਾਣਾ ਇਹਨਾਂ ਦੇ ਚੁੱਲ੍ਹੇ ਨੇ ਕਿਹੜਾ ਸਟੈਂਡ ਕਿਹੜੇ ਤਿੰਨ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ ਪਤਾ ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ ਅਸੀਂ ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ ਲਵਾਂਗੇ ਅਸੀਂ ਤੇ ਜਦੋਂ ਆਪਣਾ ਚੁੱਲਾ ਲੈ ਕੇ ਘਰੇ ਵੜ ਗਏ ਸਤ ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਸਾਲ ਸਾਹਿਬ ਨੇ ਤੇ ਉਹਨਾਂ ਨੇ ਅੰਦਰ ਬੈਠ ਜਾ ਨੇ ਆਪਣਾ ਚੁੱਲਾ ਲੈ ਕੇ ਆਪਣੇ ਚੁੱਲੇ ਤੇ ਅੰਦਰ ਬੈਠ ਜਾ ਨੇ ਸਤ ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ ਆ ਬੈਠੇ ਨੇ ਚੁੰਦਾ ਸਾਹਿਬ ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਾਈ ਅਸਤੀਫੇ ਦੇ ਦਿਓ ਦੋਵਾਂ ਨੇ ਅਸਤੀਫੇ ਦੇ ਦਿੱਤੇ ਔਰ ਮੈਨੂੰ ਫਕਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ लाज ਰੱਖੀ ਪੰਜਾਂ ਨੇ ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ ਆਦੇਸ਼ ਦਿੱਤਾ ਸੀ ਕਿ ਇੱਕੋ ਚੁੱਲੇ ਤੇ ਬੈਠਣਾ ਹਾਂ ਤਾਂ ਚੁੱਲਾ ਲੈ ਕੇ ਅੰਦਰ ਵੜ ਗਏ ਇਹਨਾਂ ਨੇ ਬੂਹੇ ਠਕ ਠਕਾਏ ਪੰਜਵੇਂ ਮੈਂ ਮੇਰੀ ਕਮੇਟੀ ਨੇ ਬੂਹੇ ਠਕ ਠਕਾਏ ਖੋਲੋ ਗੱਲ ਕਰੋ ਸਾਡੇ ਨਾਲ ਆ ਕੇ ਕੰਨਿਆਸੀ ਨਹੀਂ ਸੁਣਦੇ ਤੁਸੀਂ ਇਸ ਤੀਫੇ ਦੇਖੇ ਹੋ ਇਹ ਫਿਰ ਪੰਥ ਕੋਲ ਗਏ ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਢੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ ਜਾ ਕੇ ਆਪਣੀ ਮਿੱਟੀ ਤੇ ਆਪਣੀ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲਾ ਬਣਾਓ